ਜਿੰਨੇ ਵੀ ਮੇਰੇ ਸਾਥੀ ਆ, ਪਲੀਜ਼ ਉਹ ਚੇਅਰਾਂ ਤੇ ਆਣ ਕੇ ਬੈਠ ਜਾਓ। ਅੱਜ ਅਸੀਂ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਮਹਾਮਾਈ ਦੇ ਕੱਲ੍ਹ ਤੋਂ ਜਿਹੜੇ ਨਰਾਤੇ ਆ, ਸ਼ੁਰੂ ਹੋਣ ਜਾ ਰਹੇ ਨੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ, ਫੀਡ ਫਰੰਟ ਇਨਸਾਈਟ ਦੇ ਚੀਫ ਐਡੀਟਰ, ਫਿਲਮ ਨਿਰਦੇਸ਼ਕ, ਜਿਨ੍ਹਾਂ ਵੱਲੋਂ ਮਹਾਮਾਈ ਦਾ ਭਜਨ ਚਾਵਾਂ ਚਾਵਾਂ ਨਾਲ ਉਹ ਕੱਲ੍ਹ ਨੂੰ YouTube solo production ਤੇ ਫੀਡ ਫਰੰਟ ਇਨਸਾਈਟ ਤੇ ਰਿਲੀਜ਼ ਹੋਣ ਜਾ ਰਿਹਾ ਤੇ ਅੱਜ ਆਪਾਂ ਉਸ ਦਾ ਪੋਸਟਰ ਰਿਲੀਜ਼ ਕਰਨ ਲਈ ਸੋ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਧੰਨਵਾਦੀ ਹਾਂ ਕਿ ਤੁਸੀਂ ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆ। ਮੈਂ ਸਾਡੇ ਮਾਣਯੋਗ ਡਿਊਟੀ ਮੈਜਿਸਟਰੇਟ ਸਰਦਾਰ ਗੁਰਦੀਪ ਸਿੰਘ ਸੰਧੂ ਸਾਹਿਬ, ਤਹਿਸੀਲਦਾਰ ਸਾਹਿਬ, ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਸਾਡੇ ਲਈ ਥੋੜ੍ਹਾ ਜਿਹਾ ਟਾਈਮ ਕੱਢਿਆ। ਨਾਲ ਨਾਲ ਸਾਡੇ ਇੰਟਰਨੈਸ਼ਨਲ ਸਿੰਗਰ ਦਵਿੰਦਰ ਦਿਆਲਪੁਰੀ ਸਾਹਿਬ, ਜਿਨ੍ਹਾਂ ਨੂੰ ਆਮ ਤੁਸੀਂ ਟੈਲੀਵਿਜ਼ਨ ਤੇ ਨੇਰੀਆਂ ਲਿਆ ਦੇ ਬਿੱਲੋ ਨੇਰੀਆਂ ਲਿਆ ਦੂੰ, ਬਹੁਤ ਗੀਤ ਵੀ ਮਸ਼ਹੂਰ ਹੋਇਆ ਸੀਗਾ। ਸੋ ਉਹ ਵੀ ਮੇਰਾ ਭਰਾ ਸਾਡੇ ਇੱਥੇ ਅੱਜ ਪਹੁੰਚਿਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਨਾਲ ਦੀ ਨਾਲ ਸਾਡੇ SR production RD Rama ਸਾਹਿਬ ਫਗਵਾੜੇ ਤੋਂ, ਉਹ ਵੀ ਸਾਡੇ ਕੋਲ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰ। ਹਰਦੀਪ ਭਾਜੀ RNN news ਤੋਂ ਔਰ ਐਸ ਹੀਰ SURJEET ਸਿੰਘ ਜੀ ਔਰ ਸਾਡੇ ਮਾਣਯੋਗ ਸਾਡੇ ਪਿੰਡ ਤੋਂ ਸਾਬਕਾ ਸਰਪੰਚ ਹਰਪ੍ਰੀਤ ਸਿੰਘ ਜੀ, ਉਹਨਾਂ ਨਾਲ ਸਾਡੇ ਨਾਲ ਦੀ ਨਾਲ ਧੰਨਵਾਦੀ ਹਾਂ ਮੈਂ ਆਪਣੇ ਚੀਫ ਐਡੀਟਰ ਹਰਸ਼ ਗੋਗੀ ਜੀ ਦਾ ਔਰ ਫਿਲਮ ਨਿਰਦੇਸ਼ਕ ਜੀ ਦਾ, ਜਿਨ੍ਹਾਂ ਵੱਲੋਂ ਵੀ ਇਹ ਜਿਹੜੀ ਆ ਭੇਟ ਔਰ ਭਜਨ ਆ ਉਹ ਗਾਇਆ ਗਿਆ। ਸੋ ਮੈਂ ਸਾਰੇ ਜਿੰਨੇ ਵੀ ਮੇਰੀ ਟੀਮ ਜਿੰਨੇ ਵੀ ਆਏ ਆ, ਮੈਂ ਤਹਿ ਦਿਲੋਂ ਦੁਬਾਰਾ ਇੱਕ ਵਾਰੀ ਫਿਰ ਤੋਂ ਉਹਨਾਂ ਦਾ ਧੰਨਵਾਦ ਹਾਂ।
ਸਪੋਰਟ ਦੇ ਲਈ ਖੜੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਸ਼੍ਰੀ ਸਰਦਾਰ ਗੁਰਦੀਪ ਸਿੰਘ ਸੰਧੂ ਜੀ ਮੇਰੇ ਬਹੁਤ ਸਤਿਕਾਰਯੋਗ ਨੇ, ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ। ਦਵਿੰਦਰ ਦਿਆਲਪੁਰੀ ਜੀ, RD Rama ਜੀ ਤੇ ਸਾਡੇ ਬਲਜਿੰਦਰ ਸਿੰਘ ਜੀ। ਜਨਾਬ ਜੀ, ਮੈਂ ਆਪ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਇਸ ਜਿਸ ਨੂੰ ਅਸੀਂ ਬੜੇ ਚਾਵਾਂ ਚਾਵਾਂ ਦੇ ਨਾਲ ਬਣਾਇਆ ਤੇ ਇਸੇ ਕਰਕੇ ਇਸ ਦਾ ਟਾਈਟਲ ਵੀ ਅਸੀਂ ਚਾਵਾਂ ਚਾਵਾਂ ਦੇ ਨਾਲ ਰੱਖ ਦਿੱਤਾ। ਜਿਸ ਟਾਈਮ ਮੇਰੀ ਮਿਸਿਜ ਮੋਨਿਕਾ ਹਰਸ਼ ਗੋਗੀ ਜੀ ਨੇ ਇਹ ਭੇਟ ਲਿਖੀ ਸੀ, ਜਿਹਨਾਂ ਨੂੰ ਤੁਸੀਂ ਅਕਸਰ ਹੀ ਟੀਵੀ ਚੈਨਲਾਂ ਤੇ ਦੇਖਦੇ ਰਹਿੰਦੇ ਹੋ, ਤੇ ਮੈਂ ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਦੋ ਸ਼ਬਦ ਸਾਡੇ ਲਈ ਸਟੇਜ ਤੇ ਆ ਕੇ ਬੋਲਣ। ਦੋ ਸ਼ਬਦ ਦਵਿੰਦਰ ਦਿਆਲਪੁਰੀ ਜੀ।
ਸਭ ਤੋਂ ਪਹਿਲਾਂ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਪਵਿੱਤਰ ਸਰੂਪ ਹੈ, ਅੰਦਰ ਹੈ ਗੁਰਦੁਆਰਾ ਭਾਈ ਲਾਲੋ ਜੀ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅੱਜ ਅੱਸੂ ਮਹੀਨੇ ਦੀ ਮੱਸਿਆ ਵੀ ਹੈ, ਅੱਸੂ ਮਹੀਨੇ ਦੀ ਅੱਜ ਮੱਸਿਆ ਵੀ ਹੈ। ਉਸ ਤੋਂ ਬਾਅਦ respected honourable magistrate power and duty ਅਫਸਰ ਤਹਿਸੀਲਦਾਰ ਨਕੋਦਰ, ਸ਼ਾਹਕੋਟ ਤੇ ਲੋਹੀਆਂ ਮੇਰੇ ਪਿੰਡਾਂ ਤੋਂ ਨੇ। ਰਿਸਪੈਕਟਡ ਆਨਰੇਬਲ ਗੁਰਦੀਪ ਸਿੰਘ ਸੰਧੂ ਸਾਹਿਬ ਔਰ ਭਾਜੀ ਜਿਹੜੇ ਅੱਜ ਦੀ ਮਹਿਫਲ ਦੇ ਹੀਰੋ ਹੈ ਤੇ ਇਹ ਅੱਜ ਤੁਹਾਡੇ ਸਾਰੇ ਦਾਵਤ ਤੇ ਆਏ ਨੇ। ਐਂਡ ਹਰਸ਼ ਗੋਗੀ ਜੀ, ਭਾਜੀ ਹੰਸ ਜੀ, ਇਹਨਾਂ ਨੇ ਬੜੀ ਮਿਹਨਤ ਕੀਤੀ। ਸਾਰਾ ਮੀਡੀਆ, ਸੁਰਜੀਤ ਭਾਜੀ ਹੁਣੀ, ਸੂਰਜ ਹੁਸੈਨਪੁਰੀ, ਗੀਤਕਾਰ BS Bhinda ਸਾਹਿਬ, ਇਹਨਾਂ ਸਾਰਿਆਂ ਨੂੰ ਮੈਂ ਕਿਹਾ ਮੈਂ ਨਕੋਦਰ ਆ ਰਿਹਾ, ਆ ਜਾਓ। ਇਹ ਸਾਰੇ ਦੋਸਤ ਆਏ ਨੇ, welcome. ਸਭ ਤੋਂ ਪਹਿਲਾਂ ਬਹੁਤ ਸਾਰੀਆਂ ਵਧਾਈਆਂ ਕਿ ਕੱਲ੍ਹ ਤੋਂ ਮਾਤਾ ਰਾਣੀ ਦੇ ਨਵਰਾਤਰੇ ਸ਼ੁਰੂ ਹੈ। ਇਹਦੇ ਵਾਸਤੇ ਜੈਕਾਰਾ ਲਾਉਣਾ ਆਪਾਂ, ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਾਵਾਂ ਚਾਵਾਂ ਨਾਲ ਇਹਦੀ ਮੈਂ ਬਾਈਟ ਵੀ ਕੀਤੀ ਹੈ ਤੇ ਇਹਨੂੰ ਤੁਸੀਂ ਸਾਰੇ ਕੱਲ੍ਹ ਨੂੰ ਚਾਵਾਂ ਚਾਵਾਂ ਦੇ ਨਾਲ ਸ਼ੇਅਰ ਕਰਨਾ, ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ ਇਹਨਾਂ ਦਾ ਚੈਨਲ ਵੀ, ਤੇ ਨਾਲ ਕਮੈਂਟ ਜ਼ਰੂਰ ਕਰਿਓ, ਕਿਉਂਕਿ ਕਮੈਂਟ ਤੇ ਲਾਈਕ ਤੇ ਸ਼ੇਅਰ ਉਹ YouTube ਦੇ ਵਿੱਚ ਔਰ ਚੈਨਲ ਦੇ ਵਿੱਚ ਗਿਣਤੀ ਚ ਆਉਂਦੇ ਨੇ। ਬਹੁਤ ਸਾਰੀਆਂ ਮੁਬਾਰਕਾਂ। ਮਾਤਾ ਰਾਣੀ ਇਹ ਜਿਹੜਾ ਸਾਰੇ ਲੋਕਾਂ ਦੀ, ਸਾਰਿਆਂ ਦੀ ਟਰਾਈ ਹੁੰਦੀ ਹੈ, ਸਾਰਿਆਂ ਦੀ ਹਾਜ਼ਰੀ ਹੁੰਦੀ ਹੈ। ਮਾਤਾ ਰਾਣੀ ਇਹਨਾਂ ਨੂੰ, ਹਰਸ਼ ਗੋਗੀ ਭਾਜੀ ਉਹਨਾਂ ਦੀ ਸਾਰੀ ਟੀਮ, ਸਾਡੇ ਵਹਿਮ ਸਾਹਿਬ ਦੀ ਪੂਰੀ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ। ਉਹ ਸੌਂ ਗਏ ਸਾਰੇ। अरे भाई चंडीगढ़ वाले, क्या बात है, चलती फिरती एम्बुलेंस। ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ, ਉਹ ਦੁਨੀਆ ਤੇ ਛਾ ਜਾਂਦੇ ਨੇ। ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ, ਉਹ ਮੰਜ਼ਿਲਾਂ ਨੂੰ ਪਾ ਜਾਂਦੇ ਨੇ। ਤੇ ਵੈਸੇ ਵੀ ਜਿੱਥੇ ਨਕੋਦਰ ਦੇ ਵਿੱਚ ਜਿੱਥੇ ਹਰਕਤ ਹੈ, ਉੱਥੇ ਬਰਕਤ ਹੈ। ਫਿਰ ਸਾਰਾ media, electronic media, print media, Dalvinder Dayalpuri ਵੱਲੋਂ ਨਿੱਘੀ ਜੀ ਆਇਆਂ, ਨਵਰਾਤਰਿਆਂ ਦੀ ਬਹੁਤ ਬਹੁਤ ਮੁਬਾਰਕਾਂ। ਚਾਵਾਂ ਚਾਵਾਂ ਦੇ ਨਾਲ, ਇਹਨੂੰ ਚਾਵਾਂ ਚਾਵਾਂ ਦੇ ਨਾਲ ਕੱਲ੍ਹ 6 ਵਜੇ ਤੋਂ ਤੁਸੀਂ ਸ਼ੇਅਰ ਕਰਨਾ, ਲਾਈਕ ਕਰਨਾ, ਜਿੰਨੀਆਂ ਬਾਈਟਾਂ ਹੋਈਆਂ ਨੇ ਉਹਨਾਂ ਨੂੰ ਸਾਂਭ ਕੇ ਔਰ ਲੋਕਾਂ ਤੱਕ ਪਹੁੰਚਾਉਣਾ। All the best, good luck and best wishes.
ਹੁਣ ਮੈਂ ਬੇਨਤੀ ਕਰੂੰਗਾ ਤਹਿਸੀਲਦਾਰ ਸਾਹਿਬ ਗੁਰਦੀਪ ਸਿੰਘ ਸੰਧੂ ਜੀ, ਉਹ ਵੀ ਦੋ ਚਾਰ ਸ਼ਬਦ ਆਪਣੇ ਵਿਚਾਰ ਜਿਹੜੇ ਆ ਤੁਹਾਡੇ ਸਾਹਮਣੇ ਰੱਖਣ।
और जिनका जिक्र आज भी होता है। आए दुनिया में सूरमे योद्धे बहुत और जिनका जिक्र आज भी होता है। चाहे जीत ले वो सारी दुनिया को, पर अंत सबका ज़मीं में होता है। जब चला सिकंदर इस दुनिया से, जब चला सिकंदर इस दुनिया से, तब आहें भर भर रोता है। कहता कि सिकंदर कोई नहीं, बस वक्त सिकंदर होता है, बस वक्त सिकंदर होता है, बस वक्त सिकंदर होता है। ਸੋ ਦੋਸਤੋ, ਵਕਤ ਸਭ ਤੋਂ ਬਲਵਾਨ ਹੈ। ਵਕਤ ਹੀ ਕਦੀ ਸਾਡੇ ਲਈ ਦੁੱਖਾਂ ਦੀਆਂ ਘੜੀਆਂ ਲੈ ਕੇ ਆਉਂਦਾ, ਵਕਤ ਹੀ ਕਦੀ ਸਾਡੇ ਲਈ ਖੁਸ਼ੀਆਂ ਦੀਆਂ ਘੜੀਆਂ ਲੈ ਕੇ ਆਉਂਦਾ। ਪਰ ਅੱਜ ਵਕਤ ਆ ਬੜੇ ਚਾਵਾਂ ਚਾਵਾਂ ਦੇ ਨਾਲ ਉਸ ਕੈਸੇਟ ਨੂੰ ਰਿਲੀਜ਼ ਕਰਨ ਦਾ, ਜਿਹਦਾ ਨਾਮ ਹੀ ਆ ਚਾਵਾਂ ਚਾਵਾਂ ਦੇ ਨਾਲ। ਸੋ ਮੈਂ ਚਾਵਾਂ ਚਾਵਾਂ ਦੇ ਨਾਲ ਪ੍ਰੋਜੈਕਟ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਜਿਨ੍ਹਾਂ ਦੀ ਮਿਹਨਤ ਰੰਗ ਲਿਆਈ ਤੇ ਨਵਰਾਤਰੇ ਦੇ ਪਹਿਲੇ ਦਿਨ ਹੀ ਉਹਨਾਂ ਦੀ ਕੈਸੇਟ ਰਿਲੀਜ਼ ਹੋਣ ਜਾ ਰਹੀ ਆ। ਸੋ ਨਵਰਾਤਰੇ ਦਿਨਾਂ 'ਚ ਹਰ ਘਰ ਦੇ ਵਿੱਚ ਮਾਤਾ ਜੀ ਦੀਆਂ ਭੇਟਾਂ ਚੱਲਦੀਆਂ। ਸੋ ਨਵਰਾਤਰਿਆਂ ਦੀ ਸ਼ੁਰੂਆਤ ਦੇ ਵਿੱਚ ਹੀ ਇਹ ਕੈਸੇਟ ਰਿਲੀਜ਼ ਹੋ ਰਹੀ ਆ। ਇੱਕ ਵਾਰੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਕੱਲ੍ਹ ਲਾਈਕ ਤੇ ਸ਼ੇਅਰ ਕਰਨ ਦਾ ਜ਼ਮਾਨਾ, ਤਾਂ ਹੀ ਕੈਸੇਟ ਜਾਂ ਕੋਈ Song ਜਾਂ ਕੋਈ ਪ੍ਰੋਜੈਕਟ ਕਾਮਯਾਬ ਹੁੰਦਾ। ਸੋ ਸਾਰਿਆਂ ਨੂੰ ਰਿਕੁਐਸਟ ਹੈ ਵੀ ਵੱਧ ਤੋਂ ਵੱਧ ਲਾਈਕ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਪ੍ਰੋਜੈਕਟ ਹਿੱਟ ਹੋ ਸਕੇ। ਧੰਨਵਾਦ ਜੀ। Thank you, thank you so much.
ਸਭ ਤੋਂ ਪਹਿਲਾਂ ਜੈ ਮਾਤਾ ਦੀ। ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋਇਆ ਸਾਡੀ ਨਕੋਦਰ ਦੀ ਟੀਮ ਤੇ। ਮਾਨਯੋਗ ਹਰਸ਼ ਗੋਗੀ ਜੀ, ਮੇਰੇ ਬੜੇ ਸਤਿਕਾਰਯੋਗ ਸਰਵਣ ਹੰਸ ਜੀ ਅਤੇ ਪ੍ਰੋਪਰ ਉਹਨਾਂ ਦੀ ਟੀਮ ਤੇ, ਜੋ ਕਿ ਪਿਛਲੇ ਸਾਲ ਇਹਨਾਂ ਨੇ ਬਹੁਤ ਹੀ ਇੱਕ ਫਿਲਮ ਜਿਸ ਦਾ ਨਾਮ ਲਜਪਾਲ, ਉਹਨਾਂ ਨੂੰ ਬਹੁਤ ਭਰਵਾਂ ਹੁੰਗਾਰਾ ਪੰਜਾਬ ਦੇ ਵਿੱਚ ਮਿਲਿਆ, ਪੰਜਾਬ ਕੀ ਪੂਰੇ ਵਰਲਡ ਦੇ ਵਿੱਚ ਮਿਲਿਆ। ਅਸੀਂ ਉਸ ਫਿਲਮ ਦੇ ਪਾਤਰ ਡਾਇਰੈਕਟਰ, ਚੀਫ ਡਾਇਰੈਕਟਰ ਹਰਸ਼ ਗੋਗੀ ਜੀ ਅਤੇ ਪੂਰੀ ਟੀਮ ਨੂੰ ਪਹਿਲਾਂ ਤਾਂ ਉਸ ਕਿਰਦਾਰ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਹ ਵਧਾਈ ਦੇ ਪਾਤਰ ਨੇ। ਅੱਜ ਮਹਾਮਾਈ ਦੇ ਨਵਰਾਤੇ ਜੋ ਆ ਰਹੇ ਨੇ, ਉਹਨਾਂ ਦੇ ਨਵਰਾਤਿਆਂ ਦੇ ਚੱਲਦਿਆਂ ਹਰਸ਼ ਗੋਗੀ ਜੀ ਔਰ ਉਹਨਾਂ ਦੀ ਟੀਮ ਨੇ ਜੋ ਵੀ ਭਜਨ, ਬਹੁਤ ਹੀ ਸੁੰਦਰ ਭਜਨ ਚਾਵਾਂ ਚਾਵਾਂ ਨਾਲ ਗਾਇਆ ਔਰ ਕੱਲ ਜੋ 6 ਵਜੇ ਇਹਨਾਂ ਨੇ ਦੱਸਿਆ ਕਿ ਉਹ YouTube ਆਪਣੇ ਚੈਨਲ ਤੇ ਚੱਲੇਗਾ। ਔਰ ਮੇਰੇ ਬੜੇ ਸਤਿਕਾਰਯੋਗ ਤਹਿਸੀਲਦਾਰ ਸਾਹਿਬ, ਮੈਂ ਬਹੁਤ ਧੰਨਵਾਦੀ ਹਾਂ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਤੁਹਾਡੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਾਏ। ਸਾਡੇ ਇੰਟਰਨੈਸ਼ਨਲ ਸਿੰਗਰ ਦਵਿੰਦਰ ਦਿਆਲਪੁਰੀ ਜੀ, ਅਸੀਂ ਛੋਟੇ ਹੁੰਦੇ ਸੀ, ਬੱਚੇ ਹੁੰਦੇ, ਜਦੋਂ ਸਾਡੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਦੇ ਹੁੰਦੇ ਸੀ।
ਇਹਦਾ ਮੈਂ ਬੁੱਢਾ ਹੋ ਗਿਆ।
ਹਾਂਜੀ, ਤੁਸੀਂ ਬੁੱਢੇ ਹੋ ਗਏ। ਤੇ ਅਸੀਂ ਉਦੋਂ ਦੇ ਵੇਖਦੇ ਆ ਰਹੇ ਹਾਂ ਕਿ ਇਹ ਬਹੁਤ ਵਧੀਆ ਆਪਣੀ ਲਾਈਫ ਨੂੰ, ਆਪਣੇ ਸਰੀਰ ਨੂੰ ਬਹੁਤ ਵਧੀਆ ਸੰਭਾਲ ਕਰਕੇ, good personality sir, I am so sorry.
ਧੱਕਾ ਧੱਕਾ ਧੱਕਾ, ਇਹ ਧੱਕਾ
ਹਾਂਜੀ, ਨਹੀਂ ਜੀ, ਧੱਕਾ ਨਹੀਂ, ਮੈਨੂੰ ਖੁਸ਼ੀ ਹੈ ਜੀ ਤੁਹਾਡੇ ਵੱਲ ਦੇਖ ਕੇ।
Thank you.
ਠੀਕ ਹੈ ਜੀ, ਮੈਂ ਸੋ ਸੌਰੀ, ਟਾਈਮ ਜ਼ਿਆਦਾ ਹੋ ਗਿਆ। ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ, ਬਹੁਤ ਬਹੁਤ ਵਧਾਈਆਂ। ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬਈ ਸਾਰੇ ਸਤਿਕਾਰਯੋਗ, ਮੈਂ ਚਾਹੁੰਦਾ ਸੀ ਸਾਰੇ ਇਕੱਠੇ ਹੋਣ। ਨਾਗਰਾਜ ਜੀ, ਮੈਂ ਪੰਜਾਬ ਸਰਕਾਰ ਬੈਠੇ ਉਹਨਾਂ ਦੀ ਹਜ਼ੂਰੀ 'ਚ ਗੱਲ ਦੱਸਣੀ ਚਾਹੁੰਦਾ ਹਾਂ ਕਿ ਮੀਡੀਆ ਨੂੰ ਬੇਨਤੀ ਹੈ ਕਿ ਰਿਕਾਰਡ ਜ਼ਰੂਰ ਕਰਿਓ। ਔਰ ਪਿੱਛੇ ਜੇ ਕਰੋਨਾ ਮਹਾਮਾਰੀ ਆਈ ਸੀਗੀ, ਕਰੋਨਾ ਮਹਾਮਾਰੀ ਆਈ ਸੀਗੀ ਤੇ ਉਦੋਂ ਸਾਰੇ ਕਲਾਕਾਰ ਸਾਰੇ ਟੋਟਲੀ ਘਰਾਂ 'ਚ ਬੈਠੇ ਸੀਗੇ ਔਰ ਪ੍ਰਮਾਤਮਾ ਦੀ ਮਿਹਰ ਤੇ ਇਹ ਕਿਰਪਾ ਹੋਈ ਕਿ ਮੈਂ ਸੂਰਜ ਹੁਸੈਨਪੁਰੀ ਨੂੰ ਮੂਹਰੇ ਕਰਕੇ ਇਸ ਨਕੋਦਰ ਦੇ ਵਿੱਚ 250 ਕਿੱਟ ਜਿਹੜੀ ਕਿ ਕਲਾਕਾਰਾਂ ਨੂੰ, ਮਿਊਜ਼ੀਸ਼ੀਅਨਾਂ ਨੂੰ ਇੱਥੇ ਖੁਦ ਮੈਂ ਆਪਣੀ ਗੱਡੀ 'ਚ ਲੈ ਕੇ ਆਇਆ। 250 ਕਿੱਟ ਲੋਹੀਆਂ, 250 ਕਿੱਟ ਸ਼ਾਹਕੋਟ, ਸਾਰਿਆਂ ਨੂੰ ਇਕੱਠੇ ਕਰਕੇ। ਔਰ ਇੱਥੇ ਵੀ ਆਪਾਂ ਕਿੱਥੇ ਬੱਸ ਸਟੈਂਡ ਦੇ ਸਾਹਮਣੇ, ਬੱਸ ਸਟੈਂਡ ਦੇ ਸਾਹਮਣੇ ਇਕੱਠੇ ਹੋ ਕੇ ਕੱਲ੍ਹ ਨੂੰ ਰੱਬ ਨਾ ਕਰੇ, ਕਿਉਂਕਿ ਤੁਸੀਂ ਮੈਂ ਕੋਈ ਕਲਾਕਾਰ ਛੋਟਾ ਨਹੀਂ ਕਹਿ ਸਕਦੇ, ਕਿਸੇ ਨੂੰ ਕੋਈ ਵੱਡਾ ਨਹੀਂ ਕਹਿ ਸਕਦੇ, ਕਲਾਕਾਰ ਸਾਰੇ ਬਰਾਬਰ ਹੁੰਦੇ ਨੇ। ਸਾਰਿਆਂ ਨੂੰ ਇਹ ਬੇਨਤੀ ਹੈ, ਮੀਡੀਆ ਦੇ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕੱਲ੍ਹ ਨੂੰ ਕੋਈ ਹੜ੍ਹ ਆ ਜਾਂਦਾ, ਕਿਤੇ ਅੱਗ ਲੱਗ ਜਾਂਦੀ ਹੈ, ਕਿਤੇ
ਰੱਬ ਨਾ ਕਰੇ ਕਿ ਦੁਬਾਰਾ ਕਰੋਨਾ ਫੇਰ ਦੁਬਾਰਾ ਆ ਸਕਦਾ ਹੈ, ਕਿਉਂਕਿ ਬੰਦੇ ਨੂੰ ਹਰੇਕ ਸਮੇਂ ਕੇਅਰਫੁਲ ਰਹਿਣਾ ਚਾਹੀਦਾ ਹੈ। ਕੋਈ ਵੀ ਕੁਦਰਤੀ ਆਫਤ ਆ ਸਕਦੀ ਹੈ। ਸਾਰਿਆਂ ਨੂੰ ਬੇਨਤੀ ਹੈ ਸਰਕਾਰ ਦਾ ਸਾਥ ਦੇਣਾ ਤੇ ਇੱਕ ਜੁੜ ਕੇ ਰਿਹਾ ਕਰੋ। ਨੰਬਰ 2 ਤੇ ਦੁੱਖ ਸੁੱਖ ਦੇ ਸਾਰੇ ਜਣੇ ਸਾਥੀ ਬਣਿਆ ਕਰੋ। ਕਿਸੇ ਦੇ ਰੱਬ ਨਾ ਕਰੇ ਕੋਈ ਡੈਥ ਹੋ ਜਾਂਦੀ ਹੈ, ਸਾਰੇ ਇੱਕ ਦੂਜੇ ਦੇ ਪਹੁੰਚਿਆ ਕਰੋ। ਜਿੱਦਾਂ ਅੱਜ ਰਿਲੀਜ਼ਿੰਗ ਤੇ ਪਹੁੰਚੇ ਆ, ਇਦਾਂ ਕਰੋਨਾ ਕੋਈ ਬਿਮਾਰੀ ਤੇ ਕੋਈ ਵੀ ਇਕੱਠੇ ਹੋ ਕੇ ਜ਼ਰੂਰ ਇਹ ਮੇਰੀ ਬੇਨਤੀ ਕਬੂਲ ਕਰਿਓ। ਸਾਰੇ ਹੀ, ਸਾਰੇ ਕਲਾਕਾਰ, ਸਾਰੇ ਮਿਊਜ਼ੀਸ਼ੀਅਨ, ਸਾਰੇ ਐਕਟਰ, ਸਾਰੇ ਡਾਇਰੈਕਟਰ, ਸਾਰੇ ਡੀਓਪੀ, ਸਾਰੇ ਕੈਮਰਾਮੈਨ, ਸਾਰੇ ਐਡੀਟਰ, ਸਾਰੇ ਡਾਇਰੈਕਟਰ, ਪ੍ਰੋਡਿਊਸਰ ਇਹ ਮੇਰੀ ਗੱਲ ਨਾਲ ਸਹਿਮਤ ਹੋਣਗੇ ਤੇ ਫਿਰ ਮੈਨੂੰ ਇੱਕ ਵਾਰੀ ਤਾੜੀ ਮਾਰ ਕੇ ਹੌਸਲਾ ਦਿਓ। ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ।
ਹਾਂਜੀ ਸਰ, ਜਿਹੜੀ ਕੈਸਟ ਆਈ ਰਿਲੀਜ਼ ਕਰਨ ਜਾ ਰਹੇ ਹੋ, ਕੀ ਨਾਂ ਸਭ ਤੋਂ ਪਹਿਲੇ ਉਹਦਾ? ਆਪਣਾ ਨਾਂ ਦੱਸੋ ਪਹਿਲੇ ਸਾਨੂੰ।
ਦੇਖੋ ਜੀ, ਮੇਰਾ ਨਾਮ ਹਰਸ਼ ਗੋਗੀ ਹੈ। ਤੁਸੀਂ ਮੈਨੂੰ ਫੀਡ ਫਰੰਟ ਨਿਊਜ਼ ਦੇ ਮਾਧਿਅਮ ਰਾਹੀਂ ਜਾਣਦੇ ਹੋ ਤੇ ਪਿਛਲੇ ਸਾਲ ਮੈਂ ਗਾਇਕੀ ਦੇ ਖੇਤਰ ਵਿੱਚ ਵੀ ਕਦਮ ਰੱਖਿਆ ਹੈ ਤੇ ਉਸ ਦੇ ਇਵਜ਼ ਦੇ ਵਿੱਚ ਮੈਂ ਇਸ ਵਾਰ ਮਹਾਮਾਈ ਨੂੰ ਸਮਰਪਿਤ ਆਪਣੀ ਪਹਿਲੀ ਭੇਟ ਚਾਵਾਂ ਚਾਵਾਂ ਦੇ ਨਾਲ ਅਰਪਣ ਕੀਤੀ ਹੈ। ਬਹੁਤ ਵਧੀਆ ਵੀਡੀਓ ਬਣਾਈ ਹੈ ਇਸ ਦੀ। ਸ਼੍ਰੀ ਗੁਲਸ਼ਨ ਕੁਮਾਰ ਜੀ ਨੂੰ ਸਮਰਪਿਤ ਇਹ ਵੀਡੀਓ ਹੈ, T SERIES ਦੇ ਜੋ ਫਾਊਂਡਰ ਸੀ। ਤੇ ਮੈਂ ਆਪਣੇ ਅਤੇ ਏਕਤਾ ਲਹਿਰ ਦੇ ਤੇ ਜੋ ਨੇ ਵੀ ਮੇਰੇ ਚੈਨਲ ਜਿਹੜੇ ਆ ਇਸ ਵੀਡੀਓ ਨੂੰ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਸਾਰਿਆਂ ਨੇ ਇਸ ਭੇਟ ਨੂੰ ਜ਼ਰੂਰ ਸੁਣਨਾ, ਕਿਉਂਕਿ ਇਹ ਤੁਹਾਡੇ ਲਈ ਬਣਾਈ ਹੋਈ ਆ ਭੇਟ ਹੈ। ਤੁਹਾਡੇ ਲਈ, ਤੁਹਾਡੇ ਵਿੱਚੋਂ ਅਸੀਂ ਰਹਿ ਕੇ ਇਹ ਭੇਟ ਬਣਾਈ ਹੈ। ਆਮ ਜਿਹੀਆਂ ਜਿਹੜੇ ਆਪਾਂ ਅਕਸਰ ਇਹਨਾਂ ਨਰਾਤਿਆਂ ਦੇ ਵਿੱਚ ਘਰਾਂ 'ਚ ਚੌਂਕੀਆਂ ਲਗਾਉਂਦੇ ਆ, ਤਾਂ ਉਹਨਾਂ ਚੌਂਕੀਆਂ ਦੇ ਵਿੱਚ ਹੀ ਇਸ ਭੇਟ ਨੂੰ ਲਿਖਿਆ ਗਿਆ ਸੀ, ਉਹਨਾਂ ਬੀਬੀਆਂ ਲਈ ਇਹ ਭੇਟ ਨੂੰ ਲਿਖਿਆ ਗਿਆ ਸੀ। ਤੇ ਅੱਜ ਮੈਂ ਉਸੇ ਭੇਟ ਨੂੰ ਅੱਜ ਦੇ ਮਾਡਰਨ ਟੱਚ ਦੇ ਕੇ ਤੇ ਮੈਂ ਇਸ ਨੂੰ ਰਿਲੀਜ਼ ਕੀਤਾ। ਤੇ ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਸੋਲੋ ਨੈਕਸ ਪ੍ਰੋਡਕਸ਼ਨ ਅਤੇ ਫੀਡ ਫਰੰਟ ਇਨਸਾਈਟ ਦੇ YouTube channel ਨੂੰ ਸਬਸਕ੍ਰਾਈਬ ਕਰਕੇ ਸਵੇਰੇ 6 ਵਜੇ, ਸਵੇਰੇ ਪਹਿਲੇ ਨਰਾਤੇ 6 ਵਜੇ ਇਹ ਜਿਹੜੀ YouTube 'ਤੇ ਰਿਲੀਜ਼ ਹੋ ਜਾਏਗੀ ਤੇ ਤੁਸੀਂ ਇਸ ਨੂੰ ਜ਼ਰੂਰ ਦੇਖਣਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸਾਨੂੰ ਵੀ ਐਪਰੀਸ਼ੀਏਟ ਕਰਨਾ ਤੇ ਦੱਸਣਾ ਜੇ ਸਾਡੇ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਕਿ ਅਸੀਂ ਇਸ ਨੂੰ ਦੂਰ ਕਰ ਸਕੀਏ ਤੇ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡੇ ਲਈ ਹੋਰ ਵਧੀਆ ਪੇਸ਼ਕਾਰੀਆਂ ਕਰ ਸਕੀਏ। ਜੈ ਮਾਤਾ ਦੀ।
ਜਿਸ ਤਰ੍ਹਾਂ ਕਿ
ਇੱਕ ਥੋੜਾ ਜਿਹਾ ਅੰਤਰਾ ਇਹਦਾ ਸੁਣਾ ਦਿਓ ਭੇਟ ਦਾ ਤੇ ਚੈਨਲ ਤੇ ਬਹੁਤ ਵਧੀਆ ਲੱਗੇਗਾ।
ਠੀਕ ਹੈ ਜੀ। ਚਾਵਾਂ ਚਾਵਾਂ ਨਾਲ ਤੇਰੀ ਚੁੰਨਰੀ ਬਣਾਈ ਆ, ਫੁੱਲ ਬੂਟੇ ਪਾ ਕੇ ਲਾਲ ਚੁੰਨਰੀ ਸਜਾਈ ਆ।
ਤਾੜੀਆਂ ਦੇ ਨਾਲ ਸਾਥ ਦਿਓ ਯਾਰ।
ਚਾਵਾਂ ਚਾਵਾਂ ਨਾਲ ਤੇਰੀ ਚੁੰਨਰੀ ਬਣਾਈ ਆ, ਫੁੱਲ ਬੂਟੇ ਪਾ ਕੇ ਲਾਲ ਚੁੰਨਰੀ ਸਜਾਈ ਆ। ਸਿਰ ਤੇ ਲੈ ਲੈ ਇੱਕ ਵਾਰ ਮਈਆ ਸ਼ੇਰਾਂ ਵਾਲੀਏ, ਮੇਰਾ ਤੇਰੇ ਨਾਲ ਪਿਆਰ ਮਈਆ ਸ਼ੇਰਾਂ ਵਾਲੀਏ, ਮਈਆ ਸ਼ੇਰਾਂ ਵਾਲੀ।
ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕੀਤਾ ਕਿ ਨਕੋਦਰ ਨੂੰ ਤੁਸੀਂ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਹੈਗੇ ਆ ਆਪਣੇ ਪ੍ਰੋਡਕਸ਼ਨ ਹਾਊਸ ਦੇ ਰਾਹੀਂ, ਸੋ ਇਸ ਲਈ ਜੋ ਇਸ ਦੀ ਸ਼ੂਟਿੰਗ ਕੀਤੀ ਗਈ ਹੈ, ਉਹ ਕਿਹੜੀ ਲੋਕੇਸ਼ਨਾਂ ਨੂੰ ਮੁੱਖ ਰੱਖਦੇ ਹੋਏ ਕੀਤਾ ਹੈਗਾ?
ਹਾਂਜੀ, ਬਿਲਕੁਲ, ਬਹੁਤ ਵਧੀਆ ਸਵਾਲ ਹੈ, ਕਿਉਂਕਿ ਇਹ ਜਾਣਕਾਰੀ ਤੁਹਾਡੇ ਸਾਰਿਆਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ ਕਿ ਆਪਾਂ ਅਕਸਰ ਵੱਡੀਆਂ ਵੱਡੀਆਂ ਫਿਲਮਾਂ ਦੇਖਦੇ ਹਾਂ, ਵੱਡੇ ਵੱਡੇ ਕਲਾਕਾਰ ਨੂੰ ਦੇਖਦੇ ਹਾਂ, ਪਰ ਉਹਨਾਂ ਦੇ ਵਿੱਚ ਜਿਹੜੀਆਂ ਲੋਕੇਸ਼ਨਸ ਆਉਂਦੀਆਂ ਨੇ ਉਹਨਾਂ ਨੂੰ ਆਪਾਂ ਨਹੀਂ ਜਾਣੂ ਹੁੰਦੇ ਉਹਨਾਂ ਤੋਂ। ਇਸ ਕਰਕੇ ਅਸੀਂ ਨਕੋਦਰ ਦੇ ਸਭ ਤੋਂ ਜ਼ਿਆਦਾ ਕਲਾਕਾਰ ਅਸੀਂ ਨਕੋਦਰ ਦੇ ਹੀ ਲਏ ਨੇ ਅਤੇ ਨਕੋਦਰ ਦੀਆਂ ਅਲੱਗ ਅਲੱਗ ਲੋਕੇਸ਼ਨਾਂ ਦੇ ਵਿੱਚੋਂ ਜੇ ਮੈਂ ਜ਼ਿਕਰ ਕਰਾਂ ਤਾਂ ਸ਼ਿਵਾਲਿਆ ਮੰਦਰ, ਸ਼੍ਰੀ ਦੇਵੀ ਤਲਾਬ ਮੰਦਰ, ਸ਼੍ਰੀ ਹਨੂੰਮਾਨ ਮੰਦਰ ਅਤੇ ਆਪਣਾ ਉਹ ਕਿਹੜਾ ਚੱਕਰੇਸ਼ਵਰੀ ਮੰਦਰ, ਅਜਿਹੀਆਂ ਅਲੱਗ ਅਲੱਗ ਸਥਾਨਾਂ 'ਤੇ ਅਸੀਂ ਇਸ ਦੀ ਸ਼ੂਟਿੰਗ ਕੀਤੀ ਹੈ। ਇਸ ਦੇ ਵਿੱਚ ਉਸ ਚੀਜ਼ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ I hope so ਕਿ ਤੁਹਾਨੂੰ ਉਹ ਵੀਡੀਓ ਬਹੁਤ ਪਸੰਦ ਆਏਗੀ।
ਜਿਸ ਤਰ੍ਹਾਂ ਕਿ ਤੁਸੀਂ ਇਹ ਗੱਲ ਕੀਤੀ ਹੈਗੀ ਆ, ਇਸ ਵਿੱਚ ਮਿਊਜ਼ਿਕ ਤੇ ਜੋ ਵੀਡੀਓ ਦੀ ਡਾਇਰੈਕਸ਼ਨ ਆ, ਉਹ ਕਿਹਨਾਂ ਦੀ ਹੈਗੀ ਆ, ਉਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਪਹਿਲਾਂ ਤਾਂ ਮੈਂ ਗੱਲ ਕਰਾਂਗਾ ਇਸ ਦੇ ਬੋਲਾਂ ਦੀ ਕਿ ਇਸ ਨੂੰ ਲਿਖਿਆ, ਜੋ ਇਸ ਗੀਤ ਨੂੰ, ਇਸ ਭੇਟ ਨੂੰ ਆਪਣੇ ਸ਼ਬਦਾਂ ਰਾਹੀਂ ਇੱਕ ਨਾਮ ਦਿੱਤਾ, ਇੱਕ ਅਦਾਕਾਰੀ ਦਿੱਤੀ, ਇੱਕ ਮਤਲਬ ਇੱਕ ਲੈਅ ਦਿੱਤੀ ਹੈ, ਉਹ ਹੈ ਮੇਰੀ ਧਰਮ ਪਤਨੀ ਮੋਨਿਕਾ ਜੀ, ਜਿਨ੍ਹਾਂ ਨੇ ਇਸ ਭੇਟ ਦੇ ਬੋਲ ਲਿਖੇ ਨੇ। ਅਤੇ ਦੂਸਰੇ ਨੇ ਬੰਬੇ ਫਿਲਮ ਇੰਡਸਟਰੀ ਦੇ ਬਹੁਤ ਹੀ ਮਸ਼ਹੂਰ ਮਿਊਜ਼ਿਕ ਡਾਇਰੈਕਟਰ ਸੂਰਜ ਕੇ ਕਸ਼ਯਪ ਜੀ। ਅਤੇ ਇਸ ਜੇ ਡਾਇਰੈਕਸ਼ਨ ਦੀ ਗੱਲ ਕਰਦੇ ਹਾਂ ਤਾਂ ਇੱਥੇ ਤੁਹਾਨੂੰ ਥੋੜ੍ਹੀ ਜਿਹੀ ਹੈਰਾਨੀ ਹੋਏਗੀ ਕਿ ਇਸ ਪੂਰੇ ਵੀਡੀਓ ਨੂੰ ਜੇ ਮੈਂ ਗਾਇਆ ਆ ਤਾਂ ਮੈਂ ਡਾਇਰੈਕਟਰ ਵੀ ਉਹਨੂੰ ਖੁਦ ਹੀ ਕੀਤਾ ਆ, ਅਤੇ ਨਾਲ ਮੇਰੇ ਨਾਲ ਮੇਰੇ ਅਸਿਸਟੈਂਟ ਪਰਮਜੀਤ ਮਹਿਰਾ ਜੀ ਨੇ ਇਸ ਨੂੰ ਅਸਿਸਟ ਕੀਤਾ ਹੈ। ਅਤੇ ਹੋਰ ਜੀ ਕੁਛ?
ਜੈ ਮਾਤਾ ਦੀ ਜੀ। ਮੈਂ ਤੁਹਾਡਾ ਆਪਣਾ ਤੇ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ। ਸਭ ਤੋਂ ਪਹਿਲਾਂ ਨੇਕੀ ਦਾ ਦਰ ਨਕੋਦਰ, ਪੀਰਾਂ ਫਕੀਰਾਂ ਦੀ ਨਗਰੀ ਨਕੋਦਰ, ਇਸ ਸ਼ਹਿਰ 'ਚ ਆਣ ਕੇ ਸਾਨੂੰ ਵੈਸੇ ਖੁਸ਼ੀ ਹੋ ਜਾਂਦੀ ਹੈ। ਤੇ ਅੱਜ ਸਾਡੇ ਹਰਸ਼ ਗੋਗੀ ਸਾਹਿਬ ਦਾ ਟਰੈਕ ਰਿਲੀਜ਼ ਹੋਇਆ ਚਾਵਾਂ ਚਾਵਾਂ ਨਾਲ, ਇਹਨੂੰ ਚਾਵਾਂ ਚਾਵਾਂ ਦੇ ਨਾਲ ਦੇਖਣਾ ਸੁਣਨਾ ਤੇ ਮਾਤਾ ਰਾਣੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਨਾਲ ਮੇਰੀ ਜਿੱਦਾਂ ਮੀਡੀਆ ਨੇ ਇੱਕ ਹੋਰ ਬੇਨਤੀ ਹੈ ਕਿ ਜਿੱਥੇ ਆਪਾਂ ਇਹ ਇਕੱਠੇ ਹੁੰਦੇ ਹਾਂ, ਉੱਦਾਂ ਇੱਕ ਦੂਜੇ ਦੇ ਸਾਰੇ ਕਲਾਕਾਰ, ਮਜੀਸ਼ੀਅਨ, ਗੀਤਕਾਰ, ਸੰਗੀਤਕਾਰ, ਐਕਟਰ, ਡਾਇਰੈਕਟਰ ਅਤੇ ਐਡੀਟਰ ਜ਼ਰੂਰ ਲੋਕਾਂ ਦੇ ਦੁੱਖ ਸੁੱਖ 'ਚ ਇਕੱਠੇ ਹੋਣ ਔਰ ਕਿਸੇ ਵੀ ਕੁਦਰਤੀ ਆਫਤ ਦਾ ਸਾਹਮਣਾ ਕਰਨ ਵਾਸਤੇ ਵੀ ਇਕੱਠੇ ਹੋਣ। All the best, good luck and ਚੱਕ ਦੇ ਮਾਤਾ ਰਾਣੀ ਤੁਹਾਨੂੰ ਬਹੁਤ ਬਹੁਤ ਖੁਸ਼ੀਆਂ ਦੇਵੇ।
ਬਹੁਤ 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 ਸ਼ੁਕਰੀਆ ਜੀ ਤੁਹਾਡਾ। ਤੁਹਾਡੇ ਵੀ ਅਸੀਂ ਟੀਵੀ ਦੇ ਚੈਨਲ ਤੇ ਅਕਸਰ ਦੇਖਦੇ ਹਾਂ, ਤੁਹਾਡਾ ਵੀ ਇੱਕ ਕੋਈ ਛੋਟਾ ਜਿਹਾ ਕੋਈ ਅੰਤਰਾ ਹੋ ਜਾਵੇ ਆਪਣੇ ਮਨਪਸੰਦ ਦਾ।
ਇਹ ਵੈਸੇ ਤਾਂ ਮੇਰਾ ਤਾਂ ਲਾਈਨ ਦੂਜੀ ਹੈ ਜੀ, ਫਿਰ ਵੀ ਮੈਂ ਇਹ ਇੱਕ MATA DI BHAINT ਇੱਕ ਤੁਹਾਡੇ ਸਨਮੁਖ ਕਰ ਰਿਹਾ।
ਆ ਜਾ ਜਗਦੰਬੇ ਮਈਆ, ਤੇਰੀ ਅੱਜ ਲੋੜ ਆ। ਆ ਜਾ ਜਗਦੰਬੇ ਮਈਆ, ਤੇ ਪਾਪਾਂ ਦਾ ਜ਼ੋਰ ਆ। ਆ ਜਾ ਜਗਦੰਬੇ ਮਈਆ, ਤੇਰੀ ਅੱਜ ਲੋੜ ਆ। ਕੀ ਕੀ ਲੋੜ ਆ? ਭਰੂਣ ਹੱਤਿਆ ਹੋ ਰਹੀ ਹੈ, ਨਸ਼ੇ ਹੋ ਰਹੇ ਨੇ ਔਰ ਧਰਮ ਦੇ ਨਾਲ ਬਹੁਤ ਲੁੱਟ ਖਸੁੱਟ ਹੋ ਰਹੀ ਹੈ। ਮਾਤਾ ਜਗਦੰਬੇ ਆਪੇ ਹੀ ਨਿਰਣਾ ਕਰੇਗੀ ਇਸ ਭੇਟ ਦੇ ਰਾਹੀਂ। ਮਾਤਾ ਰਾਣੀ ਸਭ ਤੇ ਮਿਹਰ ਕਰੇ, ਕਿਉਂਕਿ ਜੈ ਮਾਤਾ ਦੀ ਕਹੀਏ ਤੇ ਲੱਗਦੀ ਨਹੀਂ ਰੁਪਈਏ।
ਜੀ, ਤੁਸੀਂ ਤਾਂ ਇੱਕ ਅਫਸਰ ਵੀ ਹੋ ਔਰ ਨਾਲ ਕਲਾਕਾਰ ਵੀ ਹੋ।
ਨਹੀਂ, ਪਰ ਅੱਜ ਇੱਥੇ ਮੈਂ ਬਤੌਰ ਐਕਟਰ ਨਹੀਂ ਆਇਆ ਜੀ, ਇੱਥੇ ਮੈਂ ਬਤੌਰ ਅਫਸਰ ਹੀ ਆਇਆ, ਕਿਉਂਕਿ ਨਕੋਦਰ ਦੇ ਵਿੱਚ ਰਿਲੀਜ਼ ਹੋ ਰਹੀ ਹੈ ਕੈਸੇਟ ਤੇ ਨਕੋਦਰ 'ਚ ਮੇਰੀ ਪੋਸਟਿੰਗ ਆ ਤੇ ਨਾਲ ਮੇਰੇ ਕੋਲ ਸ਼ਾਹਕੋਟ ਦਾ ਐਡੀਸ਼ਨਲ ਚਾਰਜ ਆ, ਨਾਲ ਲੋਹੀਆਂ ਦਾ ਚਾਰਜ ਆ। ਸੋ ਬਤੌਰ ਅਫਸਰ ਇੱਥੇ ਪਹੁੰਚਿਆ ਵਾਂ ਤੇ ਸਭ ਤੋਂ ਪਹਿਲਾਂ ਮੈਂ ਹਰਸ਼ ਗੋਗੀ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਉਹਨਾਂ ਦੀ ਜਿਹੜੀ ਅੱਜ ਕੈਸੇਟ ਆ ਚਾਵਾਂ ਚਾਵਾਂ ਦੇ ਨਾਲ ਰਿਲੀਜ਼ ਹੋਈ ਆ। ਸੋ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਚਾਵਾਂ ਚਾਵਾਂ ਦੇ ਨਾਲ ਹੀ ਉਸ ਨੂੰ ਅੱਗੇ ਲਾਈਕ ਸ਼ੇਅਰ ਕਰਨਾ, ਤਾਂ ਕਿ ਇਹ ਗਾਣਾ ਜਿਹੜਾ ਭਜਨ ਆ ਵੱਧ ਤੋਂ ਵੱਧ ਪ੍ਰਮੋਟ ਹੋ ਸਕੇ। ਤੇ ਇੱਕ ਵਾਰੀ ਸਾਰੀ ਟੀਮ ਨੂੰ ਮੇਰੇ ਵੱਲੋਂ ਤੇ ਏਕਤਾ ਲਹਿਰ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਜੀ। Thank you.
ਸਭ ਤੋਂ ਪਹਿਲਾਂ ਜੀ ਜੈ ਮਾਤਾ ਦੀ। ਮੈਂ RK Khosla, crime control president, all India Punjab. ਮੈਂ ਹਰਸ਼ ਗੋਗੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜੋ ਕਿ ਮਹਾਮਾਈ ਦੇ ਨਵਰਾਤੇ ਆ ਰਹੇ ਆ, ਉਹਨਾਂ ਦੇ ਪਹਿਲੇ ਨਰਾਤੇ ਅੱਜ ਜੋ ਪੋਸਟਰ ਰਿਲੀਜ਼ ਹੋਇਆ ਚਾਵਾਂ ਚਾਵਾਂ ਦੇ ਨਾਲ ਜੋ ਬੰਦਨਾ ਗਾਈ ਹੈ ਇਹਨਾਂ ਨੇ, ਮੈਂ ਮਹਾਮਾਈ ਅੱਗੇ ਅਰਦਾਸ ਕਰਾਂਗਾ ਕਿ ਕਰਦੇ ਵੀ ਆ ਔਰ ਟੀਮ ਨੂੰ ਵੀ ਇਹਨਾਂ ਨੂੰ ਅਰਦਾਸ ਮੰਗਦੇ ਇਹਨਾਂ ਵਾਸਤੇ ਕਿ ਆਉਣ ਵਾਲੇ ਸਮੇਂ 'ਚ ਬਹੁਤ ਤਰੱਕੀਆਂ ਕਰਨ, ਮਹਾਮਾਈ ਇਹਨਾਂ 'ਤੇ ਕਿਰਪਾ ਕਰੇ। ਅਸੀਂ ਚਾਵਾਂ ਚਾਵਾਂ ਦਾ ਜਿਹੜਾ ਭਜਨ ਹੈ, ਸਵੇਰੇ 6 ਵਜੇ ਦੇ ਇਹਨਾਂ ਨੇ ਟਾਈਮ ਦਿੱਤਾ। ਅਸੀਂ ਮਹਾਮਾਈ ਕੋ ਅਰਦਾਸ ਕਰਦੇ ਹਾਂ ਕਿ ਸਾਨੂੰ ਸੁਬਹ ਅਰਲੀ ਮਾਰਨਿੰਗ ਜਾਗ ਆਵੇ ਤਾਂ ਅਸੀਂ ਇਹਨਾਂ ਦਾ ਭਜਨ ਸੁਣੀਏ। ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ।
ਮਾਤਾ ਦੀ ਜੀ, ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਆਪਣੀ ਪੂਰੀ ਟੀਮ ਦਾ, ਜੋ ਅੱਜ ਸਾਡੇ ਸੱਦੇ 'ਤੇ ਇੱਥੇ ਆਏ ਆ। ਅਤੇ ਅਸੀਂ ਅੱਜ ਜਿਹੜੀ ਸਾਡੇ ਮਾਣਯੋਗ ਹਰਸ਼ ਕੁਮਾਰ ਗੋਗੀ ਜੀ ਵੱਲੋਂ ਕੱਲ੍ਹ ਨੂੰ YouTube 'ਤੇ ਸਾਡੇ ਫੀਡ ਫਰੰਟ 'ਤੇ ਜਿਹੜੀ ਭੇਟ ਆ, ਉਹ ਭਜਨ ਰਿਲੀਜ਼ ਹੋਣ ਜਾ ਰਿਹਾ। ਸੋ ਇਸ ਦੀਆਂ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਇਹਦੀ ਤੁਸੀਂ ਗੱਲ ਕੀਤੀ ਸੀ ਸਰਜੀਤ ਸਰ ਨੇ ਕਿ ਬਹੁਤ ਵਧੀਆ ਵੀਡੀਓ ਲੋਕੇਸ਼ਨ ਜਿਹੜੀ ਹਿਮਾਚਲ ਚਿੰਤਪੁਰਨੀ ਮਾਤਾ ਦੇ ਮੰਦਿਰ ਦੇ ਵਿੱਚ ਔਰ ਕਾਫੀ ਉੱਥੇ ਦੀ ਇੱਕ ਲੋਕੇਸ਼ਨ ਹੈ ਅਤੇ ਔਰ ਸਾਡੇ ਨਕੋਦਰ ਦੀ ਸਰਾਂ ਦੇ ਵਿੱਚ ਜਿਹੜੀ ਆ ਉੱਥੇ ਵੀ ਕੁਛ ਸ਼ੂਟ ਹੋਈ ਸੀ, ਮਾਂ ਆਸ਼ਾ ਦੇਵੀ ਮੰਦਿਰ ਦੇ ਵਿੱਚ ਵੀ ਸ਼ੂਟ ਹੋਈ ਸੀ ਅਤੇ ਹੋਰ ਵੀ ਬਹੁਤ ਸਾਰੇ ਧਾਰਮਿਕ ਸਥਾਨਾਂ 'ਤੇ ਜਿਹੜੀ ਆ ਇਹਦੀ ਸ਼ੂਟਿੰਗ ਹੋਈ ਆ। ਤੁਸੀਂ ਦੇਖੋਗੇ ਅਤੇ ਜਿੰਨੀ ਕੁ ਸਾਡੇ ਵੱਲੋਂ ਕੋਸ਼ਿਸ਼ ਹੋਈ ਆ, ਅਸੀਂ ਆਪਣੇ ਵੱਲੋਂ ਇਹਨੂੰ ਪੂਰੀ ਕੋਸ਼ਿਸ਼ ਕੀਤਾ ਆ ਕਿ ਬਹੁਤ ਵਧੀਆ ਭੇਟ ਬਣਾਈ ਆ। ਬਾਕੀ ਤੁਹਾਡੇ ਪਿਆਰ ਸਤਿਕਾਰ ਦੀ ਸਾਨੂੰ ਲੋੜ ਆ, ਵੱਧ ਤੋਂ ਵੱਧ ਇਸ ਨੂੰ ਲਾਈਕ ਸ਼ੇਅਰ ਕਰਿਓ ਔਰ ਸਾਨੂੰ ਕਮੈਂਟ ਕਰਕੇ ਵੀ ਦੱਸਿਓ ਸਾਡੀ ਇਹ ਵੀਡੀਓ ਤੁਹਾਨੂੰ ਇਹ ਭਜਨ ਕਿਹੋ ਜਿਹਾ ਲੱਗਾ, ਸਾਡੀ ਐਕਟਿੰਗ ਕਿਹੋ ਜਿਹੀ ਲੱਗੀ। ਸੋ ਜੈ ਮਾਤਾ ਦੀ, ਸਾਰਿਆਂ ਦਾ ਧੰਨਵਾਦ।
ਜੈਕਾਰਾ ਸ਼ੇਰਾਂ ਵਾਲੀ ਦਾ।
ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਸਾਹਮਣੇ ਦੇਖ ਹੀ ਰਹੇ ਹੋ, ਅੱਜ ਹਰਸ਼ ਗੋਗੀ ਗਾਇਕ ਵੱਲੋਂ MATA DI BHAINT release ਕੀਤੀ ਗਈ ਨਕੋਦਰ ਵਿੱਚ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ।
ਸੋ ਇਹ ਸਨਮਾਨ ਕਰਕੇ
ਜੈਕਾਰਾ ਸ਼ੇਰਾਂ ਵਾਲੀ ਦਾ।
ਸੱਚੇ ਦਰਬਾਰ ਕੀ।
ਜੈਕਾਰਾ ਮਹਾਮਾਈ ਦਾ।
ਸੱਚੇ ਦਰਬਾਰ ਕੀ।
ਸਰਵਣ ਹੰਸ ਦਾ ਤੁਹਾਡਾ ਖਾਸ ਯੋਗਦਾਨ। ਦਿਓ ਦਿਓ ਦਿਓ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ।
SK Kishangarh. ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ। ਸਾਚੇ ਦਰਬਾਰ ਕੀ ਜੈ।